ਦਾਨੀ ਔਰ ਕੋਈ ਧਰਮ ਛੋਟਾ ਨਹੀਂ ਹਰ ਇੱਕ ਲਈ ਉਹਦਾ ਧਰਮ ਪਿਆਰਾ ਔਰ ਸਾਡਾ ਸੰਵਿਧਾਨ ਵੀ ਇਸ ਗੱਲ ਤੇ ਸਾਨੂੰ ਪਹਿਰਾ ਦੇਣ ਦੀ ਗੱਲ ਕਰਦਾ ਔਰ ਇਹੀ ਗੱਲ ਅਸੀਂ ਕਰਦੇ ਹਾਂ ਕਿ ਇਹ ਜਿਹੜੀ ਇਹ ਜੀ ਭਾਵਨਾ ਭਾਸ਼ਣਾ ਵਰਤ ਰੇ ਨਾ ਪਾਸ਼ਣ ਇਹ ਤਾਂ ਵਰਤ ਰੇ ਕਿਉਂਕਿ ਇਹਨਾਂ ਨੇ ਸੰਵਿਧਾਨ ਨੂੰ ਬਦਲਣਾ ਇਹ ਸੰਵਿਧਾਨ ਚ ਬਹੁਤ ਵੱਡੀ ਤਬਦੀਲੀ ਆਉਣੀ ਹੈ ਜੇ ਇਹ ਇਲੈਕਸ਼ਨ ਬੀਜੇਪੀ ਜਿੱਤਦੀ ਹੈ ਔਰ ਉਹਦੇ ਚ ਚਾਹੇ ਉਹ ਐਸਸੀ ਸਮਾਜ ਵਾਸਤੇ ਆ ਬੈਕਵਰਡ ਕਲਾਸ ਵਾਸਤੇ ਜਾਂ ਕੋਈ ਕਿਸੇ ਦੇ ਧਰਮ ਨੂੰ ਮੰਨਣ ਵਾਲਾ ਇਟ ਇਜ਼ ਅ ਸੈਡ ਥਿੰਗ ਮੈਂ ਇਹਦੀ ਇਹੇ ਜੀ ਸ਼ਬਦਾ ਦੀ ਨਿਖੇਧੀ ਕਰਦਾ ਔਰ ਮੈਂ ਇਹ ਮੰਨਦਾ ਕਿ ਸਰਬ ਸਭ ਧਰਮ ਸਤਿਕਾਰਯੋਗ ਹੈ ਔਰ ਸਭ ਧਰਮਾਂ ਦਾ ਸਤਕਾਰ ਪਿਆਰ ਪਾਰਟੀ ਚਲਗੇ ਨੇ ਅੱਜ ਵੱਡੇ ਇਲਜ਼ਾਮ ਲਗਾਏ ਨੇ ਐਸ.ਆਈ.ਸੀ. ਮੁਲਾਜ਼ਮਾਂ ਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹ ਫੀਮ ਖਾਂਦੇ ਨੇ ਨਸ਼ਾ ਕਰਦੇ ਨੇ ਉਹਨਾਂ 'ਤੇ ਰੋਪਟਸ ਪਸਤਣਾ ਚਾਹੀਦਾ ਹੈ ਕੀ ਕਹਿਣਾ ਹੈ ਤੁਹਾਡਾ ਇਸ ਦੇ ਬਾਰੇ ਸਰ ਚਲੋ ਮੇਰਾ ਵੀਰ ਤੁਸੀਂ ਨਾ ਤੁਹਾਨੂੰ ਪੱਤਰਕਾਰਾਂ ਨੂੰ ਸਵਾਦ ਲੈਣ ਦਾ ਬੜਾ ਚਸ ਹੈ ਦੇਖੋ ਕੋਈ ਸਾਡੇ ਨਾਲ ਰਿਹਾ ਅਸੀਂ ਉਹਦੀ ਅਰਦਾਸ ਕਰਦੇ ਆ ਕਿ ਉਹਨੂੰ ਸ਼ੁਭ ਕਾਮਨਾਵਾਂ ਨੇ ਔਰ ਉਹ ਤਰੱਕੀਆਂ ਕਰੇ ਜੋ ਸੱਚ ਕੀ ਆ ਝੂਠ ਕੀ ਆ ਇੱਥੇ ਕੋਈ ਗੱਲ ਨਹੀਂ ਲੁਕੀ ਛੁਪੀ ਰਹਿੰਦੀ ਸਭ ਸਾਹਮਣੇ ਆਉਣਾ ਇਸ ਲਈ ਅੱਜ ਕੱਲ ਦਾ ਜਿਹੜਾ ਇਹ ਸੀਜ਼ਨ ਹੈ ਨਾ ਜੀ ਇਹ ਇਲੈਕਸ਼ਨ ਸੀਜ਼ਨ ਤੁਹਾਨੂੰ ਵੀ ਪਤਾ ਸਰਕਾਰਾਂ ਦੇ ਪ੍ਰੈਸ਼ਰ ਸਰਕਾਰਾਂ ਦੀ ਕੋਈ ਹੋਰ ਤੌਰ ਤਰੀਕੇ ਹੁੰਦੇ ਆ ਬੜਾ ਕੁਝ ਹੋ ਰਿਹਾ ਇੱਥੇ ਤਾਂ ਮੁੱਖ ਮੰਤਰੀ ਜਿਹੜੇ 10-10 ਸਾਲ ਰਹੇ ਆ ਉਹ ਪਾਰਟੀ ਛੱਡ ਗਏ ਤਿੰਨ ਤਨਾਰੀ ਐਮਪੀ ਬਣੇ ਛੱਡ ਗਏ ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋ ਰਿੰਕੂ ਜੀ ਉਹ ਭਾਜਪਾ ਦੇ ਚਲੇ ਗਏ ਕੋਈ ਭਾਜਪਾ ਵਾਲਾ ਇਹਨੂੰ ਆ ਗਿਆ ਸੋ ਇਹ ਠੀਕ ਹੈ ਇਹ ਪੋਲਿਟਿਕਸ ਹੈ ਇਦੀ ਚ ਮੈਂ ਐਵੇਂ ਕਿਸੇ ਨੂੰ ਨਿੰਦਾ ਬਹੁਤ ਚੰਗੇ ਸੀ ਔਰ ਮੇਰੇ ਵੱਲੋਂ ਗੁੱਡ ਵਿਸ਼ੇਸ ਹੈ ਆ ਜਾ ਰਹੇਗੀ ਵਿਜੀਲੈਂਸ ਦਾ ਕੋਈ ਵਿਜੀਲੈਂਸ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ ਚਲੋ ਮੇਰਾ ਵੀਰ ਮੈਨੂੰ ਨਹੀਂ ਪਤਾ ਕਾਹਦਾ ਸੀ ਨਹੀਂ ਸੀ ਤੁਸੀਂ ਜੋ ਲਿਖਣਾ ਲਿਖ ਦਿਓ ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ ਹੋਰ ਕੋਈ ਗੱਲ ਨਹੀਂ ਔਰ ਮੈਂ ਅੱਜ ਔਰ ਧੰਨਵਾਦੀ ਹਾਂ ਮੈਂ ਮੈਂ ਦੇਖੋ ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਕਈਆਂ ਨੂੰ ਸੁਨੇਹਾ ਨਹੀਂ ਪਹੁੰਚ ਸਕਿਆ ਜਿਹੜੀ ਵੱਡੀ ਗਿਣਤੀ ਸੀ ਹਲਕਾ ਦੱਖਣੀ ਦੀ ਉਹ ਉਦੇਦਾਰ ਸਾਹਿਬਾ ਸਾਹਿਬਾ ਸਾਡੇ ਨੂੰ ਫੋਨ ਕਰ ਸਕੇ ਬਲਵਾਨ ਜੀ ਕੀਤੀ ਮਗਰ ਰਹਿ ਗਈ ਸਾਡੇ ਤੋਂ ਬਸ ਆਪਣੇ ਵਿਸ਼ਵਾਸ ਦਵਾਇਆ ਕਿ ਇਹ ਸਿੱਧਮਸਰ ਸਾਹਿਬ ਭਲੇ ਵਾਸਤੇ ਜਿਨੇ 4-5 ਕੈਂਡੀਡੇਟ ਖਲੋਇਆ ਸਭ ਤੋਂ ਸਿਨਸੀਅਰ ਕੰਮ ਪ੍ਰਸ਼ਾਸਨ ਸਾਹਿਬ ਦੀ ਤਰੱਕੀ ਵਾਸਤੇ ਜੀ ਦਾ ਇੱਕ ਟਰੈਕ ਔਰ ਜੋ ਗਾ ਵੀ ਕਰ ਸਕਦੇ ਆ ਉਹ ਜੋਸ਼ੀ ਸਾਹਿਬ ਨੇ ਇਸ ਲਈ ਸਾਨੂੰ ਆਪਣੇ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨੁਕਸਾਨ ਇਸ ਧਰਤੀ ਦੀ ਡਿਵਿਜ਼ਨ ਦਾ ਨਾ ਹੋਵੇ ਇਹ ਇਲਾਕੇ ਦੀ ਹੋਵੇ ਇਲਾਕੇ ਦੀ ਆਵਾਜ਼ ਬੁਲੰਦ ਹੋਵੇ ਇੱਥੋਂ ਦੀ ਇੱਥੋਂ ਦੀ ਇੰਡਸਟਰੀ ਕਿਸਾਨ ਦੀ ਦੂਰ ਦੀ ਐਸਸੀ ਭਾਈਚਾਰੇ ਦੀ ਬੈਕਵਰਡ ਭਾਈਚਾਰੇ ਦੀ ਬਾਰਡਰ ਤੋਂ ਪਾਰ ਤਾਰਾ ਤੋਂ ਪਾਰ ਦੇ ਕਿਸਾਨਾਂ ਦੀ ਉਨ੍ਹਾਂ ਦੀ ਆਵਾਜ਼ ਬਲੰਦ ਹੋਵੇ ਉਹਦੇ ਵਾਸਤੇ ਅਨਿਲ ਜੋਸ਼ੀ ਜੀ ਸਭ ਤੋਂ ਵਧੀਆ ਕੈਂਡੀਡੇਟ ਨੇ ਔਰ ਸਾਡੀ ਸਭ ਦੀ ਇਹ ਕੋਸ਼ਿਸ਼ ਹੈ ਕਿ ਉਹ ਕਾਮਯਾਬ ਹੋਣ ਬਾਕੀ ਉਮੀਦਵਾਰਾਂ ਨੂੰ ਬਾਰੇ ਕੀ ਕਹੋਗੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਅਮਰਸਰ ਦੀ ਪੋਲੀਟਿਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਨਹੀਂ ਸਭ ਤੋਂ ਇੱਕ ਦੋ ਤਾਂ ਚਲੋ ਉਮੀਦਵਾਰ ਆਏ ਚੰਡੀਗੜ੍ਹ ਤੋਂ ਨੇ ਉਹ ਅਮਰੀਕਾ ਤੋਂ ਆਇਆ ਕਈਆਂ ਨੇ ਮੇਰੇ ਵੱਡੇ ਵੀਰ ਨੇ ਸਾਰੇ ਸ਼ਹਿਰ ਸਪਾਟੇ ਦਾ ਇੱਕ ਉਹ ਕੇਂਦਰ ਬਣਾਇਆ ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ ਦੇਖੋ ਬਾਰੋਂ ਨਾ ਬੜੀਆਂ ਸ਼ਰਾਰਤਾਂ ਇੱਕ ਚੱਲ ਰਹੀਆਂ ਨੇ ਅੱਜ ਇੱਕ ਬਿਆਨ ਲੱਗਿਆ ਕਿ ਜੇ ਭਾਜਪਾ ਦੇ ਕੈਂਡੀਡੇਟ ਸਾਹ ਵੱਲੋਂ ਕਿ ਜੀ ਜੇ ਮੈਨੂੰ ਮੈਂ ਕਾਮਯਾਬ ਹੋਣਾ ਤੇ 10 ਲੱਖ ਯੂ ਐਸ ਡਾਲਰ ਦਾ ਨਿਵੇਸ਼ ਹੋਊਗਾ ਸ੍ਰੀ ਅੰਮ੍ਰਿਤ 700 ਕਰੋੜ ਦਾ 800 ਕਰੋੜ ਦਾ ਭਾਈ ਇਹਨਾਂ ਤਾਂ ਤੁਹਾਡਾ ਪ੍ਰਧਾਨ ਕਰ ਪਾਇਆ 10 ਸਾਲਾਂ ਮਤਲਬ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਕਹਿੰਦਾ ਕਿ ਮਾੜੀ ਰਹੀ ਹੈ ਇਹੀ ਅਸੀਂ ਕਹਿ ਰਹੇ ਹਾਂ ਔਰ ਕੀ ਜੇ ਤੁਸੀਂ ਪ੍ਰਧਾਨ ਮੰਤਰੀ ਤੋਂ ਵੱਡੇ ਚਿਹਰੇ ਹੋਗੇ ਕਿਉਂਕਿ ਉਹ ਇਨਵੈਸਟਮੈਂਟ ਤਾਂ ਉਹਨਾਂ ਨੇ ਨਹੀਂ ਕਰਾਈ ਉਹਨਾਂ ਨੇ ਤਾਂ ਬਲਕੇ 5000 ਕਰੋੜ ਦਾ ਨੁਕਸਾਨ ਕਰਾਤਾ ਹੈ ਬਾਰਡਰ ਬੰਦ ਕਰਾ। ਵਾੜਾ ਬਾਰਡਰ ਬੰਦ ਕਰਤਾ। ਸਮੁੰਦਰੀ ਕੰਢੇ ਖੋਲਤੇ ਫਾਇਦਾ ਪਹੁੰਚਾਤਾ ਗੁਜਰਾਤ ਨੂੰ ਸਿੱਧਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦਾ ਨੁਕਸਾਨ ਕਰਤਾ ਜੇ ਉਹ ਬਾਰਡਰ ਚੱਲਦਾ ਜ ਟੂਰਿਜ਼ਮ ਇੱਕ ਇੰਡਸਟਰੀ ਆ, ਟ੍ਰੇਡ ਦੂਜੀ ਇੰਡਸਟਰੀ ਹੋਣੀ ਸੀ। ਹਰ ਤਰੀਕੇ ਦਾ ਟ੍ਰੇਡ ਹੋ ਰਿਹਾ ਅਫਗਾਨਿਸਤਾਨ ਪਾਕਿਸਤਾਨ ਨਾਲ ਮਗਰ ਸਿਰਫ ਸਮੁੰਦਰੀ ਤਟਾਂ ਤੋਂ ਹੋ ਰਿਹਾ ਤਟਾਂ ਤੋਂ ਸਮੁੰਦਰੀ ਪੋਰਟ ਜਿਹੜੇ ਕੋਲਡ ਹੈ ਬਾਏ ਅਡਾਨੀ ਅੰਬਾਨੀ ਨਾਟ ਫਰੋਮ ਵਾਗਾ ਬਾਰਡਰ ਔਰ ਇਸ ਗੱਲ ਦਾ ਸਾਨੂੰ ਰੰਜ ਦੁੱਖ ਹੈ ਉਹਦੀ ਚਰਚਾ ਕੋਈ ਨਹੀਂ ਬੰਦ ਕਿਨੇ ਕੀਤੇ ਭਾਜਪਾ ਦੀ ਸਰਕਾਰ ਨੇ ਕਿਸਾਨ ਕਿਨੇ ਠੋਕੇ ਭਾਜਪਾ ਦੀ ਸਰਕਾਰ ਨੇ ਅੰਨਦਾਤਾ ਨੂੰ ਦਿੱਲੀ ਕਿਨੇ ਨਹੀਂ ਜਾਣ ਦਿੱਤਾ ਭਾਜਪਾ ਦੀ ਸਰਕਾਰ ਨੇ ਖੇਤ ਮਜ਼ਦੂਰ ਦੇ ਤੁਸੀਂ ਕੋਈ ਵੇਖੋ 16 ਲੱਖ ਕਰੋੜ ਇੰਡਸਟਰੀ ਦਾ ਮਾਫ ਕਰਤਾ ਹੈ ਤੁਸੀਂ ਕਿਸਾਨਾਂ ਦਾ ਤਾਂ ਮੈਂ ਨਾ 10000 ਰੁਪਏ ਵੀ ਨਹੀਂ ਕੀਤਾ ਜੇ 2 ਲੱਖ ਕਰੋੜ ਟੋਟਲ ਕਰਾਂ ਜੇ ਖੇਤ ਮਜ਼ਦੂਰਾਂ ਕਿਸਾਨਾਂ ਤੁਸੀਂ ਦੇਖ ਲਓ ਕਿ ਜਾਊਗੀ 16 ਲੱਖ ਕਰੋੜ ਚੰਦ ਪੁੰਜ ਦਾ ਮਾਫ ਕਰਤਾ ਮਗਰ ਕਿਸਾਨਾਂ ਦੀ ਗੱਲ ਕੋਈ ਨਹੀਂ ਸੁਆਮੀ ਨਾਥਨ ਕਮਿਸ਼ਨ ਜੀ ਨੂੰ ਸੁਆਮੀ ਨਾਥਨ ਸਾਹਿਬ ਅੱਜ ਜਿਉਂਦੇ ਹੁੰਦੇ ਨਾ ਇਹਨਾਂ ਦਾ ਕੋਈ ਵਾਰਡ ਨਾ ਲਈ ਉਹਨਾਂ ਦੀ ਬੇਟੀ ਨੇ ਇਹ ਗੱਲ ਕਹੀ ਕਿ ਤੁਸੀਂ ਸੁਆਮੀ ਨਾਥਨ ਜੀ ਨੂੰ ਭਾਰਤ ਰਤਨਾ ਦੇ ਰਹੇ ਹੋ ਜਿਹੜੀ ਉਹਦੀ ਰეკਮੈਂਡੇਸ਼ਨ ਆ ਉਹਦਾ ਕੀ ਕਰ ਰਹੇ ਕੁਛ ਨਹੀਂ ਸੇਮ ਵੇ ਆਪ ਦੇ ਜਿਹੜੇ ਉਮੀਦਵਾਰ ਹੈ ਯਾਰ ਹੀ ਹਸ ਬੀਨ ਰਿਜੈਕਟਡ ਬਾਏ ਹਿਸ ਓਨ ਚੀਫ ਮਿਨਿਸਟਰ ਰੂਰਲ ਡਿਵੈਲਪਮੈਂਟ ਮਹਿਕਮਾ ਸੀ ਉਹਨਾਂ ਕੋਲ ਸੀ ਉਹ ਮੈਂ ਸੀਐਮ ਨਹੀਂ ਕੋਲ ਮਤਲਬ ਸੀਐਮ ਵਾਸ ਨਾਟ ਹੈਪੀ ਵਿਦ ਇਸ ਕਾਰਗੁਜ਼ਾਰੀ ਇੱਕ ਐਨਆਰਆਈ ਮਿਨਿਸਟਰੀ ਦੇਤੀ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ ਮੈਨੂੰ ਪਤਾ ਔਰ ਇਹ ਮੈਂ ਪੁੱਛਣਾ ਚਾਹੁੰਨਾ ਕੱਲ ਸਿੱਧੂ ਮੂਸੇਵਾਲਾ ਲਾਅ ਐਂਡ ਆਰਡਰ ਸਭ ਤੋਂ ਵੱਡਾ ਮੁੱਦਾ ਹੈ ਸ਼ਹਿਰੀ ਵਾਸਤੇ ਕਿੰਨਾ ਬਣਾ ਕਿ ਰੋਰੈਂਸ ਬਿਸ਼ਨੋਏ ਇੰਟਰੀਆਂ ਕਰੇ ਹੰਦਰਬਲ ਸੁਪਰੀਮ ਕੋਰਟ ਦੇ ਮਸਲਾ ਕੀ ਸੀ ਕਿ ਜਿਹੜੀ ਇਹ ਕਹਿੰਦੇ ਵੀਆਈਪੀ ਕਲਚਰ ਬੰਦ ਕਰਾਂਗੇ ਜਿਹੜੀ ਸੜਕ ਚੰਡੀਗੜ੍ਹ ਸੀਐਮ ਹਾਊਸ ਤੋਂ ਅੱਗੋਂ ਨਿਕਲਦੀ ਹੈ ਕਿਸੇ ਨੇ ਰੱਟ ਪਾਈ ਕਿ ਇਹ ਖੋਲਤੀ ਜਾਵੇ ਬੜੀ ਵੱਡੀ ਬੰਟੀ ਕਰਾਉਂਦੇ ਇਹਨਾਂ ਨੇ ਆਈਕ ਨੇ ਆਰਡਰ ਕਰਤੇ ਕਿ ਜਦੋਂ ਇਸ ਆਰਡਰ ਨੂੰ ਚੈਲੰਜ ਕੀਤਾ ਹਤਮਾਨ ਨੇ ਔਰ ਉੱਥੇ ਕੀ ਜਾ ਕੇ ਐਡਵੋਕੇਟ ਜਨਰਲ ਕਹਿ ਰਿਹਾ ਕਿ ਇਹ ਤਾਂ ਨਹੀਂ ਸੜਕ ਖੋਲੀ ਜਾ ਸਕਦੀ ਕਿਉਂਕਿ ਸਿੱਧੂ ਮੂਸੇਵਾਲੇ ਦਾ ਜਿਹੜੀ ਡੈਥ ਹੋਈ ਆ ਆਰਪੀਜੀ ਦਾ ਅਟੈਕ ਹੋਇਆ ਉਹ ਇਸੇ ਕਾਰਨਾਂ ਕਰਕੇ ਹੋਇਆ ਮਤਲਬ ਆਪ ਹੀ ਮੰਨ ਗਏ ਕਿ ਉਹਦੀ ਸਿਕਿਉਰਿਟੀ ਸਕੇਲ ਡਾਊਨ ਕੀਤੀ ਤੇ ਉਹਨੂੰ ਮਾਰਤਾ ਮਤਲਬ ਕਿੱਡੀ ਵੱਡੀ ਨਲਾਇਕੀ ਤੁਸੀਂ ਯੂ ਆਰ ਨਾਟ ਕੇਪेबल ਆਫ ਤੁਸੀਂ ਆਪ ਦੇ ਸੀਐਮ ਨੂੰ ਸਿਕਿਉਰਿਟੀ ਨਹੀਂ ਦੇ ਪਾ ਰਹੇ ਸੇਫਟੀ ਨਹੀਂ ਇਨਸ਼ੋਰ ਕਰ ਪਾ ਰਹੇ ਆਮ ਨਾਗਰਿਕ ਦਾ ਕੀ ਹਾਲ ਹੋਣਾ ਇਹ ਤੋਂ ਹੀ ਲਾ ਲਓ ਸਾਬ ਸੋ ਇਹ ਚੀਜ਼ਾਂ ਚਾਹੇ ਉਹ ਕੈਂਡੀਡੇਟ ਜਿੰਨੇ ਵੀ ਹਾਂ ਔਜਲਾ ਸਾਹਿਬ 8 ਸਾਲ ਰਹੇ ਆ 7-8 ਸਾਲ ਐਮਪੀ ਇੱਕ ਕੰਮ ਦੱਸਦਣ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਜੋਸ਼ੀ ਸਾਹਿਬ ਨੇ ਬੜੀ ਵਧੀਆ ਉਹਨਾਂ ਬਾਰੇ ਸਪਸ਼ਟ ਕੀਤਾ ਇਹ ਨਾਲਾ ਕਵਰ ਕਰਨਾ ਸਭ ਤੋਂ ਵੱਡੀ ਇੱਕ ਡਿਮਾਂਡ ਸੀ ਬਾਕੀ ਅੰਮ੍ਰਿਤਸਰ ਸ਼ਹਿਰ ਛੱਡੋ ਇਸ ਆਪਦੇ ਘਰ ਅੱਗੇ ਨਾਲਾ ਕਵਰ ਕਰਾ ਦਿੰਦੇ ਔਰ ਜੋਸ਼ੀ ਸਾਹਿਬ ਨੇ ਆਪਦੇ ਟਰਮ 'ਚ ਕਿਹੜੇ-ਕਿਹੜੇ ਕੰਮ ਕੀਤੇ ਜੋ ਕੰਮ ਹੋਏ ਆ ਕਿਲੋਮੀਟਰਾਂ 'ਚ ਜਿਹੜਾ ਗੰਦਾ ਨਾਲਾ ਵਾਲਾ ਕਵਰ ਕੀਤਾ ਉਹ ਤਾਂ ਇੱਕ ਗੱਲ ਹੈ ਜਿਹੜਾ ਸਭ ਤੋਂ ਮੋਸਟ ਵਿਜ਼ਿਟਿਡ ਸਾਈਟ ਸ੍ਰੀ ਹਰਮੰਦਰ ਸਾਹਿਬ ਦੁਰਗਿਆਣਾ ਮੰਦਿਰ ਰਾਮ ਤੀਰਥ ਉਸ ਕੈਬਨਿਟ ਦੇ ਹਿੱਸਾ ਸੀ ਜਦੋਂ ਇਹ ਸਾਰੇ ਕੰਮ ਹੋਏ ਹੁਣ ਤਾਂ ਮੇਨਟੇਨੈਂਸ ਹੀ ਨਹੀਂ ਹੋ ਰਹੀ ਜੀ ਕਿਹਾ ਤਾਂ ਵੀ ਦੋਨੋਂ ਇਕੱਠੇ ਹੋ ਲੀਡਰ ਤੁਹਾਡੇ ਤੇ ਇੱਕ ਬਹੁਤ ਵੱਡਾ ਪੰਜਾਬੀ ਜੀ ਅਦਿਲ ਜੋ ਸੀ ਉਹ ਨਹੀਂ ਚਾਹੁੰਦੇ ਇਹਦੇ ਪਿੱਛੇ ਕੀ ਕੋਲ ਤੁਸੀਂ ਮੈਂ ਗੱਲ ਕਰਾਂ ਮੈਂ ਫਿਰ ਤੁਹਾਨੂੰ ਦੱਸਾਂ ਤੁਸੀਂ ਵੀ ਸਵਾਦ ਹੀ ਲੈਣਾ ਔਰ ਨਿਊ ਜੇਟੀ ਨੂੰ ਤਾਂ ਜਿਆਦਾ ਹੀ ਸਵਾਦ ਲੈਣ ਦੀ ਹੱਤ ਪਈਆ ਕੋਈ ਸੀ ਪਤਾ ਨਹੀਂ ਕੀ ਸਤਕਾਰ ਕਰਦੇ ਸਨ ਹੀ ਇਹਦਾ ਸਭ ਤੋਂ ਪਹਿਲਾ ਸਟੈਪ ਸੀ ਕੈਂਡੀਡੇਚਰ ਇਹਦਾ ਵਿਟ੍ਰੋ ਕਰ ਦੇ ਇਹਤੇ ਪਰਚਾ ਕਰਾਉਂਦੇ ਕਿਉਂਕਿ ਇਹਨੇ ਭਾਵਨਾ আহত ਕੀਤੀਆਂ ਲੋਕਾਂ ਦੀ ਔਰ ਇਹਨੂੰ ਪਾਰਟੀ ਚੋਂ ਕੱਢ ਦੇ ਫਿਰ ਮੈਂ ਕਹਿੰਦਾ ਸੀ ਸੋਚਦਾ ਕਿ ਇਹ ਸਿਨਸੇਅਰਿਟੀ ਹੈ ਲਿਪ ਸਰਵਿਸ ਨਾਲ ਕੀ ਉਹ ਮਸਲਾ ਹੱਲ ਹੋ ਜਾਣਾ ਨੋ ਸਿਰੇ ਕਿ ਪੈਰਾਸ਼ੂਟ ਲੀਡਰ ਨੇ ਬੀਜਪੀ ਦੇ ਉਹ ਮੂਰ ਤੇ ਮੋਨੀ ਇਹ ਲੋਕ ਸਿੱਖਾਂ ਤੇ ਟਿੱਪਣੀ ਕਰਨਾ ਤੁਸੀਂ ਛੋਟਾ ਕਿ ਸਿੱਖ ਧਰਮ ਦੇ ਸਿੱਖ ਧਰਮ ਦੇ ਇਹ ਤਾਂ ਇਹ ਤਰਫ ਦੇ ਸਾਹਮਣੇ ਦੇਖੋ ਸਾਰੇ ਧਰਮ ਦਾ ਮੈਂ ਸਤਿਕਾਰ ਕਰਦਾ ਹਾਂ ਔਰ ਮੇਰਾ ਇਹ ਮੰਨਣਾ ਹੈ ਕਿ ਕੋਈ ਧਰਮ ਵੱਡਾਰ ਹੋਣਾ ਚਾਹੀਦਾ ਮਗਰ ਇੱਕ ਧਰਮ ਨੂੰ ਦੂਜੇ ਧਰਮ ਨਾਲ ਕੰਪੈਰੀਜ਼ਨ ਕਰਨਾ ਇਹ ਗੁਰੂ ਸਾਹਿਬਾਨਾਂ ਨੇ ਵੀ ਨਹੀਂ ਕੀਤਾ ਸਾਡੇ ਸੱਚੇ ਪਾਤਸ਼ਾਹ ਨੇ ਸਾਨੂੰ ਕੀ ਸਮਤ ਬਖਸ਼ਿਆ ਸਰਬੱਤ ਦੇ ਭਲੇ ਦੀ ਮਾਨਸ ਕੀ ਬਲਦੋ ਜ਼ਿਕਰ ਕਰ ਰਹੇ ਹੋ ਕੰਡੂਰ ਸਾਹਿਬ ਦੀ ਫਾਈਟ ਨੂੰ ਕਿਦਾਂ ਦੇਖਦੇ ਹੋ ਅਮਰਪਾਲ ਸਿੰਘ ਦੇ ਇਲੈਕਸ਼ਨ ਲੜਨ ਨਾਲ ਲੱਗਦਾ ਕੋ ਨਤੀਜੇ ਤੇ ਅਸਰ ਪਾਊਗਾ ਯਾਰ ਚਲੋ ਮੈਂ ਨਾ ਅੱਜ ਨਹੀਂ ਟਿੱਪਣੀ ਕਰੂੰਗਾ ਮੈਂ ਪਹਿਲਾਂ ਵੀ ਬੜੀਆਂ ਗੱਲਾਂ ਕੀਤੀਆਂ ਨੇ ਮੈਂ ਅੱਜ ਵੀ ਕਿਸੇ ਛੋੜੇ ਸਮੇਂ ਬਾਅਦ ਤੁਹਾਨੂੰ ਇਹ ਗੱਲਾਂ ਸਪਸ਼ਟ ਹੋਣੀਆਂ ਕਿ ਇਹ ਸਾਜ਼ ਕਿਹੜੀਆਂ ਹੋਣ ਬਹੁਤ ਵੱਡਾ ਇੱਥੇ ਬੜੀਆਂ ਸਾਜ਼ਤਾ ਚੱਲ ਰਹੀਆਂ ਪੰਜਾਬ 'ਚ ਕਿ ਪੰਜਾਬ ਨੂੰ ਕਮਜ਼ੋਰ ਕੀਤਾ ਜਾਵੇ ਇੱਥੇ ਵੰਡੀਆਂ ਪਾਈ ਜਾਣ ਮਗਰ ਮੇਰਾ ਇਹ ਮੰਨਣਾ ਕਿ ਲੋਕ ਸਿਆਣੇ ਨੇ ਲੋਕ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪੰਜਾਬ ਦੇ ਭਲੇ ਦੀ ਜਿਹੜਾ ਬਾਰਡਰ ਸਟੇਟ ਹੈ ਜਿੱਥੇ ਲॉ ਐਂਡ ਆਰਡਰ ਸਿਕਿਉਰਿਟੀ ਇਹ ਬੜੇ ਵੱਡੇ ਮੁੱਦੇ ਨੇ ਔਰ ਉਹਨਾਂ ਤੇ ਧਿਆਨ ਦੇਣਗੇ ਔਰ ਮੈਨੂੰ ਇਹ ਗੱਲ ਤਸੱਲੀ ਹੋਊਗੀ ਜਿਹੜੇ ਕਹਿੰਦੇ ਸੀ ਸਾਨੂੰ ਸੰਵਿਧਾਨ 'ਚ ਵਿਸ਼ਵਾਸ ਨਹੀਂ ਅੱਜ ਉਹ ਸੰਵਿਧਾਨ ਤੇ ਵਿਸ਼ਵਾਸ ਕਰਨਗੇ ਤੇ ਠੀਕ ਗੱਲ ਹੈ ਜੀ ਬਾਕੀ ਫੈਸਲਾ ਲੜ ਤਾਂ ਕੋਈ ਸਕਦਾ ਜੀਤ ਸਕਦੇ ਲੜਨ ਵਰਟੂਆ ਸਾਹਿਬ ਲੜ ਰਹੇ ਆ ਉਹਨਾਂ ਤੇ ਵੀ ਐਨਐਸਏ ਕਈ ਵਾਰੀ ਲੱਗੀ ਆ 10 ਸਾਲ ਉਹਨਾਂ ਨੇ ਸਜ਼ਾ ਕੀਤੀ ਆ 10 ਸਾਲ ਜਾਂ 1 ਸਾਲ ਸੱਚ ਨਹੀਂ ਨੋਟ ਕਰਾਈ ਸ੍ਰੀ ਅੰਮਰਚਰ ਸਾਹਿਬ ਖਟੂਰ ਸਾਹਿਬ ਕਿਵੇਂ ਭਾਜ ਬਣੀ ਰਵੇ ਕਿਵੇਂ ਗਵਰਨਰ ਕੋਲ ਦੇ ਦਾ ਨਜਾਇਜ਼ ਫਾਇਦਾ ਨਾ ਉਠਾਵੇ ਹਾਲਾਤਾਂ ਦਾ ਪਾਕਿਸਤਾਨ ਇਹਦੇ ਚੋ ਕੀ ਕਰਨਾ ਜੇ ਇਹ ਗੱਲ ਨੂੰ ਧਿਆਨ ਚ ਰੱਖੋ ਉਹਨੂੰ ਬੈਂਚੂਰਤੀ ਮੇਨਟੇਨ ਕਰਦੇ ਉਹਨਾਂ ਨੂੰ ਸਮਾਧਾਨ ਜਿੱਥੇ ਬੀਜੇਪੀ ਦਾ ਨਾਰਾ 400 ਪਾਰ ਦਾ ਉਧਰੋਂ ਪ੍ਰਤਾਪ ਬਾਜਵਾ ਹਰੀਖਲ ਆਏ ਉਹਨਾਂ ਨੇ ਐਲਾਨ ਕੀਤਾ ਕਿ ਐਲਾਈਂਸ ਜਿਹੜਾ ਹੈ ਇੰਡੀਆ ਐਲਾਈਂਸ ਦੀ ਸਰਕਾਰ ਬਣਨ ਜਾ ਰਹੀ ਹੈ ਉਹ ਮੰਤਰੀ ਕਾਂਗਰਸ ਇਹ ਕੋਸ਼ਿਸ਼ ਸ਼ਾਬਤ ਪਹਿਲੀ ਗੱਲ ਆ 400 ਪਾਰ ਵਾਲੇ ਨੂੰ ਵੀ ਕੈਂਡੀਡੇਟ ਲਵਦੇ ਤੇ 13 ਪਾਰ ਵਾਲੇ ਨੂੰ ਵੀ ਦੂਜੀ ਪਾਰ ਵਾਲੇ ਕੈਂਡੀਡੇਟ ਲਵਦੇ ਮੈਂ ਤਾਂ ਕਹਿੰਦਾ ਇਹਨਾਂ ਨੂੰ ਬਾਰਡਰ ਪਾਰ ਕਰਾਓ ਜੇ ਦੇਸ਼ ਲਈ ਇਹ ਹੈ ਨਹੀਂ ਇੱਥੇ ਰੱਖਣ ਵਾਲੇ ਕਿਉਂਕਿ ਜੋ ਹਾਲਾਤ ਇਹਨਾਂ ਨੇ ਪੰਜਾਬ ਦੇ ਤੇ ਦੇਸ਼ ਦੇ ਬਣਾਤੇ ਤੁਹਾਡੇ ਸਾਹਮਣੇ ਆ ਅੱਜ ਹਰ ਪੱਖ ਤੋਂ ਦੇਸ਼ ਪਿੱਛੇ ਜਾ ਰਿਹਾ ਇਸ ਲਈ ਇੰਡੀਆ ਨੈਸ਼ਨ ਨੂੰ ਖੁਸ਼ੀ ਆ ਭਗਵੰਤ ਮਾ ਦੀ ਕਮਾਲ ਦੀ ਗੱਲ ਆ ਲੋਕਾਂ ਨੂੰ ਮੂਹਣ ਾਰੇ ਦੇ ਹਰਿਆਣੇ ਚੋਂ ਬੋਟ ਮੰਗਣਗੇ ਕਾਂਗਰਸ ਲਈ ਦਿੱਲੀ ਚ ਵੋਟ ਮੰਗਣਗੇ ਕਾਂਗਰਸ ਲਈ ਗੁਜਰਾਤ ਲਈ ਵੋਟ ਮੰਗਣਗੇ ਕਾਂਗਰਸ ਲਈ ਰਾਜਸਥਾਨ ਅਸਾਮ ਵੋਟ ਮੰਗਣਗੇ ਕਾਂਗਰਸ ਲਈ ਮਗਰ ਪੰਜਾਬ ਚ ਆ ਕੇ ਕਾਂਗਰਸ ਦਾ ਵਿਰੋਧ ਕਰਨਗੇ ਤੁਸੀਂ ਮੰਨਦੇ ਹੋ ਗੱਲ ਕਿੱਛੀ ਹੋ ਸਕਦੀ ਹੈ ਜਿਹੜਾ ਦੇਸ਼ ਚ ਕਾਂਗਰਸ ਦੀ ਸਹਿਮਤੀ ਕਾਂਗਰਸ ਭਲਾਈ ਮੰਗ ਕਰ ਰਿਹਾ ਉਹ ਖਾਬ ਚ ਨਹੀਂ ਕਰ ਰਿਹਾ ਇਸ ਲਈ ਲੋਕ ਜੇ ਤੋ ਹਣ ਵੋਟ ਪਾਓ ਵੇ ਝਾੜੂ ਨੂੰ ਨਿਕਲੂ ਪੰਜੇ ਨੂੰ ਵੋਟ ਪਾਉ ਪੰਜੇ ਨੂੰ ਨਿਕਲੂ ਝਾੜੂ ਨੂੰ ਇਹ ਫਿਕਸਡ ਮੈਚ ਜਿਹੜਾ ਹੈ ਉਹ ਤੋਂ ਸੁਚੇਤ ਹੋ ਜੂ ਬਾਕੀ ਸਾਹਿਬ ਦੀ